ਸਾਡਾ ਕਿਚਨ ਵੀ ਦੇਖ ਲਓ ਭਾਜੀ, ਸਾਫ਼ ਹੀ ਆ।
ਵਾਹ ਜੀ ਵਾਹ।
ਆਪਣਾ ਉਹ ਕੰਮ ਨਹੀਂ ਕਿ ਲੋਕਾਂ ਨੂੰ ਕਹਿਣਾ ਨਹੀਂ ਨਹੀਂ ਭਾਜੀ ਬਾਹਰ ਖੜ ਜਾਓ, ਕਿਚਨ 'ਚ ਨਾ ਵੜਿਓ। ਕਾਜੂ ਆ ਗਿਆ ਜੀ ਇਹਦੇ 'ਚ, ਮਗਜ ਆ ਗਿਆ ਜੀ ਇਹਦੇ 'ਚ, ਬਾਕੀ ਹੋਰ ਸਮਾਨ ਹੈ ਥੋੜਾ ਜਿਹਾ।
ਮਗਜ ਆ ਚੁੱਕਿਆ ਤੇ ਉਹ ਹੋਰ ਵੀ ਭਾਜੀ ਐਡ ਹੋਣਾ।
ਹਾਂਜੀ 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 ਆਏਗਾ ਜੀ।
ਵਾਹ ਜੀ ਵਾਹ,
ਇਹ ਤਾਂ ਇਕੱਲੀ ਪਿਊਰੀ ਮੰਨਣੀ ਹੈ ਜੀ ਪੂਰੀ। ਕਲਰ ਚੈੱਕ ਕਰੋ ਜੀ, ਗੁਲਾਬੀ ਰੰਗ ਆਂਦਾ ਜੀ, ਪਿਆਰਾ ਜਿਹਾ ਕਲਰ ਬਾਹਰ ਕੇ ਨਹੀਂ ਜੀ।
ਵਾਹ ਜੀ ਵਾਹ, ਪੂਰਾ ਪੂਰਾ।
ਇਹ ਭਾਜੀ ਹੁਣ ਇਹ 'ਚ ਥੋੜੇ ਜਿਹੇ ਪੈਣਗੇ ਜੀ ਕਾਜੂ।
ਕਾਜੂ
ਇਹ ਕਾਜੂ ਵੀ ਕਹਿ ਲਓ ਤੇ ਸਾਡਾ ਪਿਆਰ ਵੀ ਕਹਿ ਲਓ।
ਤਿੰਨ ਪੀਸ ਨਾਨ, ਨਾਲ ਚਿਕਨ ਗ੍ਰੇਵੀ, ਨਾਲ ਸੈਲਡ, ਨਾਲ ਚਟਨੀ,
ਬਿਲਕੁਲ ਜੀ। ਹੁਣ ਜਿਹੜੇ ਵੈਜ ਲਵਰ ਆ, ਵੈਜ ਵਾਲਿਆਂ ਨੂੰ ਵੀ ਮਿਲ ਜੂਗਾ ਭਾਜੀ। ਉਹਦੇ 'ਚ ਕੀ ਹੋਊਗਾ ਆਪਣਾ ਪਨੀਰ ਸ਼ੋਰਮਾ ਨਾਨ ਵਿਦ ਵੈਜ ਗ੍ਰੇਵੀ ਭਾਜੀ।
Veg gravy. ਹੁਣ ਪਿਊਰੀ ਜਿਹੜੀ ਹੈ ਗ੍ਰਾਈਂਡ ਹੋਣ ਚੱਲੀ ਹੈ, ਯਾਨੀ ਕਿ ਪਿਊਰੀ ਬਣ ਚੱਲੀ ਹੈ।
ਹਾਂਜੀ ਹਾਂਜੀ
ਤੇ ਅੰਦਰ ਬਾਈ ਲੈ ਆਏ ਤੇ ਮਿਕਸੀ ਦੇ ਉੱਪਰ ਬਾਈ ਕਹਿੰਦੇ ਹੁਣ ਕਰਾਂਗੇ ਗ੍ਰਾਈਂਡ।
ਰੱਖੋ ਜੀ। ਸਾਡਾ ਕਿਚਨ ਵੀ ਦੇਖ ਲਓ ਭਾਜੀ, ਸਾਫ਼ ਹੀ ਆ।
ਵਾਹ ਜੀ ਵਾਹ।
ਆਪਣਾ ਉਹ ਕੰਮ ਨਹੀਂ ਕਿ ਲੋਕਾਂ ਨੂੰ ਕਹਿਣਾ ਨਹੀਂ ਨਹੀਂ ਭਾਜੀ ਬਾਹਰ ਖੜ ਜਾਓ, ਕਿਚਨ 'ਚ ਨਾ ਵੜਿਓ। ਜਿਹੜਾ ਮਰਜ਼ੀ ਆ ਕੇ ਦੇਖੇ ਯਾਰ, ਕੋਈ ਡਰ ਹੀ ਨਹੀਂ।
ਹਾਂ ਵੀ ਜਿਵੇਂ ਬਾਈ ਉਹ ਕਹਿੰਦੇ ਹੁੰਦੇ ਆ ਕਿ ਕਿ ਹੀਰਾ ਪਨੀਰ ਵਾਲਾ ਬੜਾ ਮਸ਼ਹੂਰ ਆ, ਕਹਿੰਦੇ ਆ ਗਿਆ ਹੀਰਾ ਤੇ ਛਾ ਗਿਆ ਹੀਰਾ। ਇੱਥੇ ਲੁਧਿਆਣੇ ਚ ਬਾਈ ਕਹਿੰਦੇ ਤਰਨ ਆ ਗਿਆ ਤੇ ਛਾ ਗਿਆ।
ਚਲੋ ਭਾਜੀ, ਚਲੋ ਭਾਜੀ, ਉਹ ਵੀ ਆਪਣੀ ਕਿਸਮਤ, ਮੇਰੀ ਆਪਣੀ ਕਿਸਮਤ, ਬਾਕੀ ਪਿਆਰ ਸਭ ਨਾਲ।
ਵਾਹ ਜੀ ਵਾਹ, ਕੀ ਬਾਤ ਹੈ, ਪਿਆਰ ਸਭ ਨਾਲ। ਬਾਈ ਕਹਿੰਦੇ ਕਿਚਨ ਚ ਆ ਜਾਓ ਅੰਦਰ ਤੇ ਪੂਰਾ ਲਾਈਵ ਦੇਖੋ ਕਿਵੇਂ ਮੇਕਿੰਗ ਹੁੰਦੀ ਹੈ।
ਜਾ ਰਿਹਾ ਜੀ ਚੁਕੰਦਰ ਤੁਹਾਡੇ ਸਾਹਮਣੇ ਜੀ।
ਓਕੇ ਲੋ ਜੀ, ਚੁਕੰਦਰ ਹੋ ਰਿਹਾ ਜੀ ਗ੍ਰੈਂਡ, ਹੁਣ ਹੁਣ ਬਣੂਗੀ ਪਿਊਰੀ ਪੂਰੀ ਓਰੀਜਨਲ ਪੇਸਟ, ਪੂਰੀ ਓਰੀਜਨਲ ਬਿਨਾਂ ਕਲਰ ਤੋਂ।
ਬਿਲਕੁਲ ਬਿਲਕੁਲ ਜੀ, ਇਹਦੀ ਪੇਸਟ ਬਣਾਵਾਂਗੇ, ਜਿਹਨੂੰ ਪੇਸਟ ਕਹਿੰਦੇ ਭਾਜੀ। ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਹੀ ਆ ਜੀ।
ਕੀ ਬਾਤ ਹੈ, ਨੈਚੁਰਲ ਟੇਸਟ, ਨੈਚੁਰਲ ਹਰ ਇੱਕ ਚੀਜ਼।
ਨੈਚੁਰਲ ਭਾਜੀ, ਨੈਚੁਰਲ। ਹਾਂਜੀ ਹਾਂਜੀ ਭਾਜੀ, ਜਿਹੜੀ ਚੀਜ਼ ਹੈ ਉਹ ਆਪਾਂ ਬਿਲਕੁਲ ਕਹਾਂਗੇ, ਦੇਖ ਸਕਦੇ ਹੋ ਤੁਸੀਂ।
ਕੀ ਬਾਤ ਹੈ।
ਇਹ ਭਾਜੀ ਹੁਣ ਇਹ 'ਚ ਥੋੜੇ ਜਿਹੇ ਪੈਣਗੇ ਜੀ ਕਾਜੂ।
ਕਾਜੂ,
ਇਹ ਕਾਜੂ ਵੀ ਕਹਿ ਲਓ ਤੇ ਸਾਡਾ ਪਿਆਰ ਵੀ ਕਹਿ ਲਓ। ਕਿਉਂ ਤੁਹਾਨੂੰ ਪਤਾ ਮਾੜੀ ਮੋਟੀ ਤਾਂ ਭਾਜੀ ਚੀਜ਼ ਹੈਲਦੀ ਬਣਾਣੀ ਤੇ ਮੈਂ ਕਹਿੰਦਾ ਪੂਰੀ ਬਣਾ ਦਈਏ।
ਵਾਹ ਜੀ ਵਾਹ। ਭਾਜੀ ਜੇ ਮੈਂ ਕਹਾਂ ਕਾਜੂ ਬਹੁਤ ਪਾਤੇ, ਹੋਰ ਥੋੜਾ ਜਿਹਾ ਹੋਰ ਪਾ ਦਿਓ।
ਹੋਰ ਪਾ ਦਿੰਦੇ ਆ ਜੀ, ਹੋਰ ਪਾਓ ਥੋੜੇ ਕਾਜੂ, ਹੋਰ ਦੱਸੋ,
ਵਾਹ ਜੀ ਵਾਹ, ਥੋੜਾ ਜਿਹਾ ਹੋਰ ਪਾ ਦਿਓ।
ਹੋਰ ਪਾ ਦਿੰਦੇ ਆ ਜੀ। ਗੱਲ ਆ ਕੋਈ, ਜਿੰਨੇ ਮਰਜ਼ੀ ਪਵਾ ਲਓ ਯਾਰ, ਤੁਸੀਂ ਖਾਣ ਵਾਲੇ ਬਣੋ, ਕੰਜੂਸੀ ਕੋਈ ਨਹੀਂ।
ਲਓ ਜੀ ਲਓ, ਬਾਈ ਕਹਿੰਦੇ ਕੰਜੂਸੀ ਨਹੀਂ ਕੋਈ, ਕੋਲੇ ਖੜ ਜਾਓ, ਜਿੰਨੇ ਮਰਜ਼ੀ ਕਾਜੂ ਪਵਾ ਲਓ, ਮਗਜ ਪਵਾ ਲਓ, ਜੇ ਤੁਹਾਨੂੰ ਟੇਸਟ ਚਾਹੀਦਾ ਉਦਾਂ ਦਾ ਮਿਲਣਾ।
ਹਾਂਜੀ, ਬਾਲ ਬਾਲ, ਬਿਲਕੁਲ ਬਿਲਕੁਲ ਭਾਈ, ਬਿਲਕੁਲ ਬਿਲਕੁਲ ਜੀ। ਬਾਕੀ ਇਹ ਭਾਜੀ ਦੇਖੋ, ਜੇ ਆਪਾਂ ਥੋੜੀ ਲੋੜ ਤੋਂ ਵੱਧ ਹੀ ਪਾਵਾਂਗੇ ਨਾ, ਫਿਰ ਸਵਾਦ ਵੀ ਉਸ ਹਿਸਾਬ ਨਾਲ ਆ ਜਾਂਦਾ, ਪਰ ਇਹਨੂੰ ਜ਼ਿਆਦਾ ਵੀ ਨਹੀਂ ਪਾ ਸਕਦੇ ਆਪਾਂ।
ਕਿਆ ਬਾਤ ਹੈ, ਸਵਾਦ ਵੀ। ਓਕੇ, ਮੰਨ ਲਓ ਹੁਣ ਗ੍ਰੇਵੀ ਬਣਨੀ ਹੈ ਕਾਜੂ ਦੇ ਮਗਜ ਦੀ,
ਹਾਂ, ਸਾਰੀ ਚੀਜ਼ਾਂ ਦਾ ਨਿੱਕਾ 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 ਟੇਸਟ ਦੇਣਾ ਵੀ ਗਾਹਕ ਕਵੇ ਯਾਰ ਲਹਿਦਾ ਲਹਿਦਾ।
ਪੈਸੇ ਵਸੂਲ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਕਾਜੂ ਆ ਚੁੱਕੇ ਆ ਜੀ, ਮਗਜ ਆ ਚੁੱਕੇ ਆ, ਤੇ ਉਹ ਹੋਰ ਵੀ ਭਾਜੀ ਐਡ ਹੋਣਾ।
ਕਾਜੂ ਆ ਗਏ ਜੀ ਇਹਦੇ 'ਚ, ਮਗਜ ਆ ਗਿਆ ਜੀ ਇਹਦੇ 'ਚ, ਬਾਕੀ ਹੋਰ ਸਮਾਨ ਆ ਥੋੜਾ ਜਿਹਾ। ਹਾਂਜੀ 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 ਆਏਗਾ ਜੀ।
ਵਾਹ ਜੀ ਵਾਹ।
ਇਹ ਤਾਂ ਇਕੱਲੀ ਪਿਊਰੀ ਮੰਨਣੀ ਹੈ ਜੀ ਪੂਰੀ ਨਜ਼ਾਰੇਦਾਰ, ਜਿਹਨੂੰ ਆਪਾਂ ਕਹਿ ਸਕਦੇ ਵੀ ਥੋੜਾ ਮਸਾਲੇਦਾਰ ਫਲੇਵਰ ਅੱਛੇ ਅੱਛੇ ਉਹ ਚੀਜ਼ਾਂ।
ਮੰਨ ਲਓ ਹਾਂ, ਅੱਜ ਕੱਲੀ ਕੱਲੀ ਚੀਜ਼ ਤੁਹਾਨੂੰ ਬਾਈ ਕਹਿੰਦਾ ਦਿਖਾਉਣੀ ਹੈ ਵੀ ਪੂਰੀ ਮੇਕਿੰਗ ਹੁੰਦੀ ਕਿਵੇਂ ਆ।
ਹਾਂਜੀ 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 ਬਿਲਕੁਲ ਬਿਲਕੁਲ ਭਾਜੀ, ਇਕੱਲੀ ਇਕੱਲੀ ਦਿਖਾਵਾਂਗੇ।
ਕਿਚਨ 'ਚ ਖੜੇ ਆ, ਨਿਗਾਹ ਮਾਰ ਲਓ, ਬਾਈ ਹੁਣ ਕਿਚਨ 'ਚ ਖੜੇ ਆ, ਸਾਹਮਣੇ ਹਾਂਡੀਆਂ ਵੀ ਪਈਆਂ ਜਿਨ੍ਹਾਂ 'ਚ ਬਾਈ ਹੁਣੀ ਮਟਨ ਹਾਂਡੀ ਬਣਾਉਂਦੇ ਆ, ਤੇ ਪੂਰਾ ਲਾਜਵਾਬ ਜਿਹੜਾ ਟੇਸਟ ਇੱਥੇ ਹੀ ਮਿਲਣਾ ਤੁਹਾਨੂੰ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਲੋਕੇਸ਼ਨ ਵੀ ਦੱਸੂਗਾ ਮੈਂ ਲਾਸਟ ਤੇ ਵੀ ਲੋਕੇਸ਼ਨ ਕੀ ਆ, ਤੇ ਮਸਾਲੇ ਥੋੜੇ ਜਿਹੇ ਖੜੇ ਮਸਾਲੇ ਆਪਾਂ ਕਹਿ ਸਕਦੇ ਆ ਉਹ ਆ ਰਹੇ ਆ ਤੇ ਉਹ ਐਡ ਹੋਣਗੇ।
ਹਾਂਜੀ ਹਾਂਜੀ ਖੜੇ ਮਸਾਲੇ ਪੈਣਗੇ ਜੀ ਵਿੱਚ ਮਾੜੇ ਜਿਹੇ।
ਬਾਈ ਇਹ ਵੀ ਦੱਸ ਦਿਓ ਕੀ ਕੀ ਐਡ ਹੋ।
ਇਹ ਭਾਜੀ ਆਪਣਾ ਤੇਜ ਪੱਤੇ ਆ ਗਈ, ਥੋੜੀ ਜੀ ਲਾਚੀਆਂ ਜੀ, ਇਹ ਮੋਟੀ ਲਾਚੀ ਜੀ ਤੇ ਦਾਲਚੀਨੀ ਜੀ।
ਓਕੇ, ਲੈਚੀਆਂ, ਕੀ ਬਾਤ ਆ।
ਪਾਊਡਰ।
ਲੋ ਭਾਜੀ, ਇਹ ਗ੍ਰੇਵੀ ਰੈਡੀ ਹੋ ਗਈ ਆਪਣੀ, ਹੁਣ ਜੀ ਇਹ ਜਾਊਗੀ ਭੁੰਨਣ ਵਾਸਤੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਆ ਲਓ ਜੀ, ਕਲਰ ਚੈੱਕ ਕਰੋ ਜੀ, ਗੁਲਾਬੀ ਰੰਗ ਆਂਦਾ ਜੀ, ਪਿਆਰਾ ਜਿਹਾ ਕਲਰ ਬਾਹਰ ਕੇ ਨਹੀਂ ਜੀ?
ਵਾਹ ਜੀ ਵਾਹ, ਪੂਰਾ ਪੂਰਾ ਭਾਜੀ ਤੁਹਾਡੇ ਰੰਗ ਵਰਗਾ।
ਠੀਕ ਹੈ ਜੀ। ਹਾਂ ਜੀ,
ਆ ਜਾਓ। ਪਲੇਟ ਹੋ ਚੁੱਕੀ ਹੈ ਜੀ ਰੈਡੀ।
ਬਿਲਕੁਲ ਬਿਲਕੁਲ ਜੀ,
ਮਤਲਬ ਤਿੰਨ ਪੀਸ ਨਾਨ, ਨਾਲ ਚਿਕਨ ਗ੍ਰੇਵੀ, ਨਾਲ ਸੈਲਡ, ਨਾਲ ਚਟਨੀ, ਇੱਕ ਸੌ ਵੀਹ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇੱਕ ਸੌ ਵੀਹ ਰੁਪਏ ਭਾਜੀ।
ਕੀ ਬਾਤ ਹੈ ਜੀ।
ਹਾਂਜੀ ਹਾਂਜੀ ਇਹ ਹੋ ਗਿਆ ਭਾਜੀ ਆਪਣਾ ਚਿਕਨ ਵਾਲਾ ਜੀ। ਹੁਣ ਜਿਹੜੇ ਵੈਜ ਲਵਰ ਆ, ਵੈਜ ਵਾਲਿਆਂ ਨੂੰ ਵੀ ਮਿਲ ਜੂਗਾ ਭਾਜੀ। ਉਹਦੇ ਚ ਕੀ ਹੋਊਗਾ ਆਪਣਾ ਪਨੀਰ ਸ਼ੋਰਮਾ naan with veg gravy ਭਾਜੀ, veg gravy ਹੋਊਗੀ ਜੀ।
Veg gravy, price same.
Price same ਭਾਜੀ, ਪ੍ਰਾਈਸ ਸੇਮ।
ਕੀ ਬਾਤ ਹੈ ਜੀ। ਮੰਨ ਲਓ ਅੱਜ ਕੱਲ ਤਾਂ ਕਹਿੰਦੇ ਵੀ ਪਨੀਰ ਮਹਿੰਗਾ ਚਿਕਨ ਨਾਲੋਂ, ਤੁਸੀਂ ਬਾਰਾ ਖਵਾ ਦੋਗੇ।
ਨਹੀਂ ਭਾਜੀ, ਅਸੀਂ ਬਾਰਾਂ ਖਵਾ ਦਾਂਗੇ ਜੀ, ਕੋਈ ਗੱਲ ਨਹੀਂ, ਮੈਂ ਕੋਈ ਚੱਕਰ ਹੀ ਨਹੀਂ ਭਾਜੀ, ਇਹਨਾਂ ਦਾ ਦਿਲ ਖੁੱਲਾ ਰੱਖੀਦਾ ਜੀ।
ਕੀ ਬਾਤ ਹੈ ਜੀ। ਔਰ ਬਾਈ ਜੀ ਲਾਸਟ ਟਾਈਮ ਇੱਕ ਚੀਜ਼ ਪੁੱਛਣੀ ਚਾਹੂੰਗਾ, ਕੋਈ ਮੈਸੇਜ ਦੇਣਾ ਚਾਹੋਗੇ ਸਾਡੀ ਆਡੀਅੰਸ ਦੇ ਲਈ?
ਆਡੀਅੰਸ ਲਈ ਭਾਜੀ ਮੈਸੇਜ ਤਾਂ ਮੈਂ ਹੀ ਦੇਣਾ ਚਾਹੂੰਗਾ, ਪਹਿਲਾਂ ਤਾਂ ਤੁਸੀਂ ਮੈਨੂੰ ਵੈਸੇ ਹੀ ਮੇਰੀ ਹੱਥ ਜੋੜ ਬੇਨਤੀ, ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ, ਬਾਕੀ ਆਸ਼ਾ ਤਾਂ ਇਹੀ ਕਰੂੰਗਾ ਵੀ ਅੱਗੋਂ ਮੈਨੂੰ ਪਿਆਰ ਦਿੰਦੇ ਰਹੋਗੇ ਤੁਸੀਂ, ਤੇ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਖੁਸ਼ ਕਰ ਸਕੀਏ।
ਕੀ ਬਾਤ ਹੈ ਜੀ, ਕੀ ਬਾਤ ਹੈ ਜੀ। ਔਰ ਮੇਰੇ ਵੱਲੋਂ ਵੀ ਇੱਕ ਮੈਸੇਜ ਹੈ ਕਿ ਹਮੇਸ਼ਾ ਚੰਗਾ ਖਾਓ, ਚੰਗੀ ਸਿਹਤ ਬਣਾਓ, ਤੇ ਜੇ ਚੰਗਾ ਖਾਣਾ ਤਾਂ ਫਿਰ ਬਾਈ ਕੋਲ ਆਓ
ਬਿਲਕੁਲ ਬਿਲਕੁਲ ਭਾਜੀ। ਨਹੀਂ ਨਹੀਂ ਜ਼ਰੂਰ ਭਾਜੀ, ਮੇਰੇ ਵੱਲੋਂ ਤਾਂ ਕੋਸ਼ਿਸ਼ ਹੈ ਜੀ, ਮੈਂ ਵਧੀਆ ਖਵਾ ਦੇਵਾਂ ਜੀ।
ਜੀ। ਔਰ ਆਉਣਾ ਕਿੱਥੇ ਆ? ਬਾਬਾ ਥਾਨ ਸਿੰਘ ਚੌਕ ਆ ਜੀ, ਸਾਹਮਣੇ ਬਿਲਕੁਲ ਲਾਲ ਪੱਥ ਲੈਬ ਆ, ਉਹਦੇ ਬਿਲਕੁਲ ਸਾਹਮਣੇ ਤੁਹਾਨੂੰ ਸਰਦਾਰ ਜੀ ਸ਼ੋਰਮਾ ਵਾਲੇ ਮਿਲਣਗੇ ਔਰ ਨਾਲ ਮਿਲੂਗਾ ਹਾਂਡੀ ਮਟਨ ਚਿਕਨ। ਔਰ ਇੱਥੇ ਆ ਕੇ ਤੁਸੀਂ ਜਿਹੜਾ ਟਰਾਈ ਕਰ ਸਕਦੇ ਹੋ, ਟੇਸਟ ਕਰ ਸਕਦੇ ਹੋ।
ਬਿਲਕੁਲ ਜੀ,
ਟਾਈਮਿੰਗ ਬਾਈ ਉਹਨਾਂ ਦੀ ਸਾਢੇ ਚਾਰ ਵਜੇ ਤੋਂ ਲੈ ਕੇ ਰਾਤ ਸਾਢੇ ਗਿਆਰਾਂ ਤੱਕ ਹੈ।
ਸਾਢੇ ਗਿਆਰਾਂ ਤੱਕ।
ਔਰ ਭਾਜੀ, ਉਹ ਕਲੋਜ਼ ਹੁੰਦਾ ਕਿਸ ਦਿਨ?
ਕਲੋਜ਼ ਭਾਜੀ ਸਾਡਾ ਸੈਕਿੰਡ ਤੇ ਲਾਸਟ ਮੰਗਲਵਾਰ ਹੁੰਦਾ ਜੀ, ਮਹੀਨੇ 'ਚ ਦੋ ਛੁੱਟੀਆਂ ਜੀ।
ਲਾਸਟ ਦੋ ਛੁੱਟੀਆਂ ਔਰ ਸੈਕੰਡ ਔਰ ਲਾਸਟ ਮੰਗਲਵਾਰ, ਤੇ ਬਾਕੀ ਓਵਰਆਲ ਖੁੱਲਾ।
ਹਾਂਜੀ, ਮੰਗਲਵਾਰ। ਬਾਕੀ ਓਵਰਆਲ ਭਾਜੀ ਖੁੱਲਾ ਜੀ, ਜਦੋਂ ਮਰਜ਼ੀ ਦਰਵਾਜ਼ੇ ਖੁੱਲੇ ਆ, ਤੁਹਾਨੂੰ ਇਹ ਸਰਦਾਰ ਇੱਥੇ ਹੀ ਮਿਲੂਗਾ ਜੀ।
ਕੀ ਬਾਤ ਹੈ ਜੀ। ਔਰ ਮੈਂ ਇੱਕ ਵਾਰ ਫੇਰ ਕਹੂੰਗਾ ਤੁਹਾਡਾ ਬਾਈ ਬਹੁਤ ਧੰਨਵਾਦ, ਬਹੁਤ ਸੋਹਣਾ ਸਮਾਂ ਦਿੱਤਾ ਤੁਸੀਂ ਸਾਨੂੰ, ਔਰ ਬਾਕੀ ਦਿਲ ਖੁਸ਼ ਹੋ ਗਿਆ ਵੀ ਸਾਡੇ ਲੁਧਿਆਣਾ ਦੇ ਵਿੱਚ ਇੰਨਾ ਲਾਜਵਾਬ ਖਾਣ ਨੂੰ ਚੀਜ਼ਾਂ ਮਿਲਦੀਆਂ।
ਬਿਲਕੁਲ ਭਾਈ, ਜੀ ਆਇਆਂ ਨੂੰ ਭਾਜੀ, ਜੀ ਆਇਆਂ ਨੂੰ। ਬਿਲਕੁਲ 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 ਬਿਲਕੁਲ
ਔਰ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤੁਹਾਨੂੰ ਸਰਦਾਰ ਜੀ ਦਾ ਟੇਸਟ ਕਿੱਦਾਂ ਦਾ ਲੱਗਦਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਜਿਹੜੀ ਰਿਵਿਊ ਹੈਗਾ ਸਾਨੂੰ ਜ਼ਰੂਰ ਦਿਓ ਕਿ ਤੁਸੀਂ ਕਦੋਂ ਵੀ ਆਓ ਤੁਹਾਡਾ welcome ਹੋ ਜਾਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਇੱਕ ਚੀਜ਼ ਮੈਂ ਹੋਰ ਬਾਈ ਤੋਂ ਕਹੂੰਗਾ, ਜਿਹੜਾ ਸਿਟੀ ਹੈਡਲਾਈਨ ਤੋਂ ਵੀਡੀਓ ਦੇਖ ਕੇ ਆਊ ਉਹਦੇ ਸਪੈਸ਼ਲ ਡਿਸਕਾਊਂਟ ਜ਼ਰੂਰ ਕਰ ਦਿਓ, ਮਾਨਤਾਨ ਹੋ ਜੂ।
ਕੋਈ ਗੱਲ ਨਹੀਂ ਭਾਜੀ, ਕਰ ਦਾਂਗੇ ਜੀ। ਭਾਜੀ ਜੇ ਤੁਸੀਂ ਕਹਿ ਤਾਂ ਕਰ ਦਾਂਗੇ ਜੀ।
ਮੰਨ ਲਓ ਆਮ ਤੌਰ ਤੇ ਨਾ ਜਦੋਂ ਕਹਿੰਦੇ ਕੋਈ ਵਪਾਰੀ ਕੱਪੜੇ ਲੈਣ ਜਾਂਦਾ ਜਾਂ ਕੁਝ ਹੋਰ, ਉਦੋਂ ਕਹਿੰਦੇ ਮਾਨਤਾਨ ਹੋ ਜੂ, ਅਸੀਂ ਕਹਿੰਦੇ ਜੋ ਕੋਈ ਖਾਣ ਆਉਂਦਾ ਤਾਂ ਹੀ ਮਾਨਤਾਨ ਹੋ ਜੂ।
ਹਾਂਜੀ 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 ਭਾਜੀ, ਅਸੀਂ ਏਦਾਂ ਕਰ ਦਾਂਗੇ ਉਹਨਾਂ ਨੂੰ, ਜਿਵੇਂ ਕਹਿ ਲਓ ਵੀ ਕੁਆਂਟੀਟੀ ਆ, ਉਹ ਭਾਵੇਂ ਹੋਰ ਵਧਾ ਕੇ ਦੇ ਦਾਂਗੇ। ਜੇ ਬਾਈ ਕਹੂਗਾ ਨਹੀਂ ਯਾਰ ਮੈਨੂੰ ਮਾਣ ਤਾਣ, ਤਾਂ ਉਹ ਵੀ ਕਰ ਦਿਆਂਗੇ ਜੀ, ਕੋਈ ਗੱਲ ਨਹੀਂ ਭਾਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਲਓ ਜੀ, ਆਓ ਤੁਸੀਂ ਸਰਦਾਰ ਜੀ ਕੋਲ, ਔਰ ਬਾਈ ਜੀ ਇਜਾਜ਼ਤ ਲੈਣੀ ਚਾਹਾਂਗੇ।
ਬਿਲਕੁਲ ਜੀ।
ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ, ਖੁਸ਼ ਰਹੋ, ਆਬਾਦ ਰਹੋ।